ਮਾੜਾ ਮੋਟਾ।
ਮੁੜ ਕੇ ਉਦਾਂ ਹੀ ਆਖ ਦਿੰਦੇ ਜਦੋਂ ਉਦੋਂ ਤਾਰ ਪਿਆ ਸੀ ਤੇ ਅਸੀਂ ਮੋਦੀ ਦੇ ਬੰਦੇ ਜੇ ਇਹਨਾਂ
ਕੱਲ ਆ ਰਾਤੀ ਆਏ ਜਹੀਰਪੁਰੇ ਵਾਲੇ ਪੈਸੇ ਦੇਣ।
ਨਾਅਰੇਬਾਜ਼ੀ ਤਾਂ ਕਰ ਲਓ।
ਇਹ ਟਰਾਲੀ ਜਿਹੜੀਆਂ, ਇਹਦੀ ਟਰਾਲੀ ਪੱਕਾ ਖੜਨੀ ਇਹਨਾਂ ਦਾ ਨਹੀਂ ਖੜਦਾ, ਇਹ ਤੇ ਨਹੀਂ ਜਾਣਾ, ਇਹਦੀ ਟਰਾਲੀ ਲਿਆਓ।
ਨਾ ਰੱਸੀ ਪਾ ਕੇ ਨਾਲ।
ਰੱਸੀ ਪਾ ਕੇ ਨਾਲ ਬੰਨੋ। ਇਹ ਤੇਰਾ
ਬਾਕੀ ਸਾਰੇ ਜੰਗਲਾਂ 'ਚ ਜਾਣੇ।
ਸਾਡੇ ਆ ਇੱਕ ਟਰਾਲੀ ਤਿਆਰ ਆ।
ਮੈਂ ਦੱਸਣ ਡਿਆ ਨਾ।
ਬਾਰੋਂ ਟਰਾਲੀ ਕੋਲ ਲੈਣੀ ਸਾਡੇ ਬਾਰੋਂ ਖਾਣੀ ਪੈਣੀ।
ਤਿਆਰ ਆ, ਦੋ ਹੋਰ ਕਰ ਲਓ ਉੱਤੇ
ਬਾਕੀ ਰਸਦ ਪਾਣੀ ਵੀ ਥੋੜਾ ਥੋੜਾ ਰੱਖ ਦੇਣਾ ਅੱਜ।
ਕੀ?
ਉਹਨਾਂ ਕੋਲ ਡਿਟੇਲ ਪ੍ਰਧਾਨ ਸਾਹਿਬ ਦੀ।
ਪ੍ਰਧਾਨ ਸਾਡਾ ਚੰਡੀਗੜ੍ਹ ਦਾ।
ਹਾਂ, ਉਹਨਾਂ ਕਹਿੰਦਾ ਉਦਾਂ ਕਿਸਾਨ ਵਿਚਾਰੇ ਰੋਣ ਡੇ ਤੇ ਇੱਥੇ।
ਹੈਂ? 50 ਕਿੱਲਾ ਜਿਹੜਾ ਹੈਗਾ, ਉਹ ਜਦੋਂ ਉਹ ਲੱਗਣਾ ਉੱਤੇ ਵਾਈਬ੍ਰੇਟਰ ਲੱਗਣਾ ਤੋੜਨ ਵਾਸਤੇ ਉਹਨੂੰ, ਤੇ ਉਹ ਪੁਲ ਟੁੱਟ ਜਾਣਾ ਥੱਲੇ ਕਿੰਨਾ ਦਾ ਉਹਦੀ ਪੂਰੀ ਤਿਆਰੀ ਪੂਰੀ ਬਿਲਕੁਲ।
ਉਹਨਾਂ ਨੇ ਆਪੇ ਮੇਨ ਪੁਲ
ਇਹ ਲਗਾਤਾਰ ਬਿਸਤਰਾ ਗੱਡੀ ਦੇ ਵਿੱਚ ਆ, ਕੋਈ ਪੁਲਿਸ ਫੜ ਨਾ ਲਵੇ ਸਾਨੂੰ ਕਿਤੇ।
ਵੀਡੀਓ ਬਣਾਉਣੇ ਗਿਆ ਬੰਦਿਆਂ ਦੇ ਮੈਂ ਖਾਸ ਕਰਕੇ ਰੱਖਣੀ ਐ, ਇਹਨਾਂ ਨਜ਼ਰ ਬੰਦ ਕਰ ਦੇਣਾ।
ਟ੍ਰੇਨ ਦਾ ਤਰੀਕਾ ਵੇਖਿਆ, ਆਂਹਦਾ ਤੁਹਾਨੂੰ ਰੋਟੀ ਵੀ ਖਵਾਉਣ ਰਹੇ ਆ, ਤੁਹਾਨੂੰ ਦਫ਼ਤਰ ਹੀ ਬਿਠਾਇਆ ਵਾ, ਆਂਦਾ ਅਸੀਂ ਵੀ ਨਾਲ ਬੈਠੇ ਆ। ਪਰ ਨਹੀਂ ਵਧੀਆ ਉਹ ਚਲੋ ਪੰਜਾਬ ਸਰਕਾਰ ਨੇ ਵਧੀਆ ਜਿਹੜਾ ਨਾ ਮਤਲਬ ਇਨੀਸ਼ੀਏਟਿਵ ਬਹੁਤ ਵਧੀਆ ਪੰਜਾਬ ਸਰਕਾਰ ਦਾ। ਪਿੱਛੇ ਪਾ ਕੇ ਸਾਰਾ ਕੁਝ ਹੋਣ ਡਿਆ ਵਾ। ਜਿਹੜੀ ਪਹਿਲੀ ਮੀਟਿੰਗ ਹੋਈ ਰਾਤ 12 ਵਜੇ ਤੱਕ ਚੱਲਦਾ ਰਿਹਾ, ਉਧਰੋਂ ਮੰਤਰੀ ਲਾਈਨ ਤੇ, ਉਧਰੋਂ ਮੁੱਖ ਮੰਤਰੀ ਲਾਈਨ ਤੇ, ਉਧਰੋਂ ਇੱਧਰ ਆਪਾਂ ਲਾਈਨ ਤੇ ਸੀ।
उरो को ले काट लेंगे ਆਪਾਂ। आगे भी बंद हो रही देखो। और उरो को ले जाएंगे। परली साइड से लिकड़ तो जाओगी यार, आप उड़ा को आए थे छोटे रास्ते को।
ਤਿਆਰੀ ਜਿਹੜੀ ਆ ਪਿਛਲੇ 3 ਮਹੀਨੇ ਲਗਾਤਾਰ ਚੱਲ ਰਹੀ ਆ। ਵੱਖ-ਵੱਖ ਲੈਵਲਾਂ ਤੇ ਤਾਲਮੇਲ ਕਰਕੇ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚਾ, ਜੋ ਪਹਿਲਾਂ ਉੱਤਰ ਭਾਰਤ ਦੇ 18 ਜਥੇਬੰਦੀਆਂ ਸੀਗੀਆਂ, ਲਗਾਤਾਰ ਦਿੱਲੀ ਨੂੰ ਤਿਆਰੀ ਦੇਣੀਆਂ ਉਹ ਚੱਲ ਰਹੀਆਂ ਨੇ। ਔਰ ਅੱਜ ਦੀ ਡੇਟ ਦੇ ਜਿਹੜੇ ਕਿਸਾਨਾਂ ਨੇ ਤਰਪਾਲਾਂ ਆਪਣੀਆਂ ਟਰਾਲੀਆਂ ਦੇ ਪਾ ਲਈਆਂ ਨੇ, ਰਾਸ਼ਨ ਲੈ ਲਿਆ ਵਾ ਔਰ ਜਿਹੜੀ ਕੱਲ੍ਹ ਦੁਪਹਿਰ ਤੋਂ ਬਾਅਦ ਕਦੀ ਵੀ ਜਿਹੜਾ ਮੂਵ ਦਾ ਜਿਹੜਾ ਆਰਡਰ ਆ ਉਹ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵਾ ਉਹ ਦਿੱਤਾ ਜਾ ਸਕਦਾ, ਕਿਉਂਕਿ ਕੱਲ੍ਹ 12 ਤਰੀਕ ਦੀ ਮੀਟਿੰਗ ਆ। ਲੇਕਿਨ ਜਿਹੜੇ ਕਿਸਾਨਾਂ 'ਚ ਇੰਨਾ ਜੋਸ਼ ਆ ਕਿ ਉਹ ਬਾਰਡਰ ਦੇ ਨੇੜੇ ਸਭ ਤੋਂ ਪਹਿਲਾਂ ਪਹੁੰਚਣਾ ਚਾਹੁੰਦੇ ਆ ਔਰ ਜਿਹੜੇ ਉਹ ਬੈਰੀਕੇਡ ਆ ਉਹਨਾਂ ਨੂੰ ਜਿਸ ਤਰ੍ਹਾਂ ਪਿਛਲੇ ਅੰਦੋਲਨ ਦੇ ਵਿੱਚ ਚੁੱਕ ਚੁੱਕ ਕੇ ਨਹਿਰ ਸੁੱਟਿਆ ਸੀਗਾ, ਉਹ ਨਦੀ ਸੁੱਟਿਆ ਸੀਗਾ, ਇਸ ਵਾਰ ਜਿਹੜਾ ਵਾ ਪੂਰਾ ਇਕੁਪਮੈਂਟ ਲੈ ਕੇ, ਜੇਸੀਬੀਆਂ ਲੈ ਕੇ, ਵੈਲਡਿੰਗ ਸੈੱਟ ਲੈ ਕੇ, ਇਹ ਸਾਰਾ ਕੁਝ ਲੈ ਕੇ ਜਿਹੜਾ ਵਾ ਉਹ ਖੱਟਰ ਸਰਕਾਰ ਦੀ ਜਿਹੜੀ ਕੀਤੀ ਮਿਹਨਤ ਆ ਉਹਨੂੰ ਪਾਣੀ ਦੇ ਸੁੱਟਣ ਵਾਸਤੇ ਜਾਣਾ ਵਾ ਔਰ ਦਿੱਲੀ ਨੂੰ ਅੱਗੇ ਮਾਰਚ ਕਰਨਾ ਵਾ।
ਕਿੰਨੀਆਂ ਟਰਾਲੀਆਂ ਜਾ ਰਹੀਆਂ?
ਪੰਜਾਬ ਕਿਸਾਨ ਮਜ਼ਦੂਰ ਜਿਹੜੀਆਂ ਉਹ 50 ਤੋਂ 55 ਟਰਾਲੀਆਂ ਔਰ ਪਲੱਸ 20 ਤੋਂ 25 ਜਿਹੜੀਆਂ ਵਾ ਉਹ ਗੱਡੀਆਂ 'ਤੇ ਜਾਣਗੇ ਔਰ ਜਿਹੜੇ ਸਾਡੇ ਦੂਜੇ ਜਿਹੜੇ ਐਸਕੇਐਮ ਨੋਨ ਪੋਲੀਟੀਕਲ ਦੇ ਨੇ ਉਹ ਆਪਣੇ ਵੱਖ-ਵੱਖ ਜਿਹੜੇ ਰੂਟਾਂ ਥਾਣੀ ਜਿਹੜੇ ਆ ਉਹ ਰੂਟ ਵੰਡਦੇ ਨੇ, ਸ਼ੰਭੂ ਬੈਰੀਅਰ, ਖਨੌਰੀ ਪਾਤੜਾਂ ਔਰ ਮੰਡੀ ਡੱਬਵਾਲੀ, ਇਹ ਜਿਹੜੇ ਜਿਹੜੇ ਜਿੰਨੇ ਨੇੜੇ ਪੈਂਦਾ ਵਾ ਉਸੇ ਰੂਟ 'ਤੇ ਜਿਹੜੇ ਆਪਾਂ ਲੋਕ ਜਿਹੜੇ ਆ ਉਹ ਮਾਰਚ ਕਰਾਂਗੇ।
ਉਹਨੂੰ ਕਿੱਦਾਂ ਵੇਖਦੇ ਤੁਸੀਂ?
ਦੇਖੋ, ਜਦੋਂ ਲੋਕ ਸ਼ਕਤੀ ਚੱਲਦੀ ਆ ਨਾ, ਉਹਦੇ ਅੱਗੇ ਸਰਕਾਰਾਂ ਹਵਾ 'ਚ ਉੱਡ ਜਾਂਦੀਆਂ ਨੇ। ਪਿਛਲੀ ਵਾਰ ਵੀ ਉੱਡੀਆਂ। ਪਿਛਲੀ ਵਾਰ ਖੱਟਰ ਜੀ ਦਾ ਬਿਆਨ ਸੀ ਕਿ ਮੈਂ ਇੱਕ ਬੰਦੇ ਨੂੰ ਅੰਦਰ ਨਹੀਂ ਲੰਘਣ ਦਊਂਗਾ ਔਰ ਰੋਕ ਨਹੀਂ ਸਕਿਆ। ਔਰ ਅੱਜ ਵੀ ਜਿਹੜਾ ਵਾ ਲੋਕਾਂ ਨੇ ਜੋ ਕੰਧਾਂ ਕੱਢਣ ਡਿਆ ਤਾਂ ਲੋਕਾਂ ਨੇ ਉਹਦੇ ਪਲਾਨ ਹੁਣ ਤੋਂ ਬਣਾਉਣੇ ਸ਼ੁਰੂ ਕਰਤੇ ਆ ਸਾਡੇ ਨੌਜਵਾਨਾਂ ਨੇ ਕਿ ਇਹ ਜਿਹੜੀ ਕੰਧ ਆ ਇਹਨੂੰ ਕਿਸ ਤਰ੍ਹਾਂ ਟਰੈਕਟਰ ਟਰਾਲੀ ਪਾਰ ਕਰਾਉਣੀ ਆ, ਇਹ ਸਾਰਾ ਕੁਝ ਜਿਹੜਾ ਵਾ, ਜਾਂ ਦੂਜੇ ਰਸਤੇ ਜਿਹੜੇ ਸਾਡੇ ਹਰਿਆਣਾ ਦੇ ਸਾਥੀ ਨੇ ਉਹਨਾਂ ਨੇ ਆਲਟਰਨੇਟਿਵ ਰਸਤੇ ਬਣਾ ਰੱਖੇ ਆ। ਲੇਕਿਨ ਸਾਡੀ ਕੋਸ਼ਿਸ਼ ਇਹ ਆ ਕਿ ਜਿਹੜਾ ਰਸਤਾ ਸਰਕਾਰ ਨੇ ਰੋਕਿਆ ਵਾ ਉਹੀ ਤੋੜ ਕੇ ਆਪਾਂ ਲੰਘਣਾ, ਸਰਕਾਰ ਨੂੰ ਜਤਾਉਣਾ ਕਿ ਜਿੱਡੀ ਮਰਜ਼ੀ ਕੰਧ ਭਾਵੇਂ ਜਰਮਨ ਦੀ ਦੀਵਾਰ ਖੜ੍ਹੀ ਕਰ ਲਾ, ਕਿਸਾਨਾਂ ਦੇ ਰੋਹ ਅੱਗੇ ਕੋਈ ਰੁਕਣ ਵਾਲੀ ਨਹੀਂ ਆ।
ਬਿਲਕੁਲ 20
ਦੇਖੋ ਜੀ, ਮੰਗਾਂ ਸਰਕਾਰ ਨੇ ਕਮਿਟਮੈਂਟ ਕੀਤੀ, ਭਾਰਤ ਸਰਕਾਰ ਦੀ ਮੋਹਰ ਲਾ ਕੇ ਸਾਨੂੰ 3 ਵਾਰੀ ਜਿਹੜਾ ਵਾ ਇਹ ਚੀਜ਼ਾਂ ਦਿੱਤੀਆਂ ਵੀ ਕਮਿਟਮੈਂਟ ਕੀਤੀ ਕਿ ਇਹ ਮੰਗਾਂ ਤੁਹਾਡੀਆਂ ਮੰਨ ਲੈਣੀਆਂ। ਹੁਣ ਜਿਹੜੀ ਆਰ ਪਾਰ ਦੀ ਲੜਾਈ ਹੈ ਕਿ ਮੰਗਾਂ ਮੰਨਣ ਨੂੰ ਆਸ਼ਵਾਸਨ ਨਹੀਂ, ਸਾਨੂੰ ਕੰਕਰੀਟ ਉੱਤੇ ਕਾਨੂੰਨ ਚਾਹੀਦਾ ਵਾ, ਜੇ ਐਮਐਸਪੀ ਉੱਤੇ ਕਾਨੂੰਨ ਚਾਹੀਦਾ ਵਾ, ਜੇ ਬਿਜਲੀ ਬਿੱਲ 2022 ਆ ਉਹ ਰੱਦ ਚਾਹੀਦਾ ਵਾ, ਜੇ ਕਰਜ਼ਾ ਮੁਕਤੀ ਆ ਕਿਸਾਨਾਂ ਮਜ਼ਦੂਰਾਂ ਦੀ ਉਹ 'ਤੇ ਸਾਨੂੰ ਪੱਕਾ ਠੋਸ ਚਾਹੀਦਾ ਵਾ, ਜੇ ਸਾਡਾ ਪੈਸਟੀਸਾਈਡ ਨਕਲੀ, ਸਾਡੇ ਦਵਾਈਆਂ ਬੀਜ ਨਕਲੀ ਆਉਣ ਦੇ ਉਹਨਾਂ 'ਤੇ ਸਾਨੂੰ ਕੰਕਰੀਟ ਐਕਸ਼ਨ ਚਾਹੀਦਾ ਵਾ, ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਚਾਹੀਦਾ ਵਾ, ਜ਼ਖਮੀਆਂ ਨੂੰ ਮੁਆਵਜ਼ਾ ਚਾਹੀਦਾ ਵਾ, ਜਿੰਨੇ ਕੇਸ ਅੰਦੋਲਨ ਦੌਰਾਨ ਪਏ ਆ ਉਹ ਸਾਰੇ ਰੱਦ ਚਾਹੀਦੇ ਨੇ। ਇਹ ਸਾਰੀਆਂ ਮੰਗਾਂ ਅਸੀਂ ਇਹ ਆਸ਼ਵਾਸਨ 'ਤੇ ਨਹੀਂ ਆ ਕੇ ਆਉਣਾ। ਸਾਡੇ ਕੋਲ ਉਹ ਜਿੰਨਾ ਚਿਰ ਲਿਖਤੀ ਇਹ ਨਹੀਂ ਮਤਲਬ ਵੀ ਇਹ ਆਸ਼ਵਾਸਨ ਦਾ ਲਿਖਤੀ ਆ ਗਿਆ, ਸਾਡੇ ਕੋਲ ਬਕਾਇਦਾ ਕਾਨੂੰਨ ਬਣ ਕੇ ਨਾ ਆਊਗਾ, ਓਨਾ ਚਿਰ ਅਸੀਂ ਉਸ ਚੀਜ਼ ਨੂੰ ਮੰਨਾਂਗੇ ਵੀ ਇਹ ਆਸ਼ਵਾਸਨ ਨਹੀਂ ਆ, ਝੂਠਾ ਵਾ।
ਕੀ ਨਾਂ?
ਮੈਂ ਮਨਜੀਤ ਸਿੰਘ, ਪਿੰਡ ਬਸੰਤਕੋਟ, ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਦਾ ਮੀਡੀਆ ਮੈਨੇਜਰ ਪੰਜਾਬ।
ਜਿਸ ਤਰ੍ਹਾਂ ਨਾਲ ਪਿਛਲੀ ਵਾਰੀ ਔਕੜਾਂ ਆਈਆਂ ਸੀਗੀਆਂ ਔਰ ਉਹਨਾਂ ਔਕੜਾਂ ਨੂੰ ਪਾਰ ਕੀਤਾ ਔਰ ਉਸ ਅੰਦੋਲਨ ਤੋਂ ਅਸੀਂ ਸਿੱਖਿਆ ਹੋਇਆ, ਜੇ ਸਰਕਾਰ ਨੇ ਸਿੱਖਿਆ, ਸਰਕਾਰ ਦੀ ਤਿਆਰੀ ਹੈ ਤਾਂ ਸਾਡੀ ਵੀ ਤਿਆਰੀ ਉਸ ਤੋਂ ਵੱਧ ਕੇ ਆ। ਉਹ ਔਕੜਾਂ ਨਾ ਪਿਛਲੀ ਵਾਰੀ ਸਾਡੇ ਅੱਗੇ ਅੜ ਸਕੀਆਂ ਸੀ ਔਰ ਨਾ ਕਿਸਾਨਾਂ ਦੇ ਜੋਸ਼ ਅੱਗੇ ਐਰਕਾਂ ਅੜ ਸਕਣਗੀਆਂ। ਸਾਡੇ ਨੌਜਵਾਨ ਕਿਸਾਨਾਂ ਨੇ, ਸਾਡੇ ਨੌਜਵਾਨ ਬੱਚਿਆਂ ਨੇ ਉਸ ਦੀ ਵੀ ਤਿਆਰੀ ਕੀਤੀ ਹੋਈ ਆ ਔਰ ਉਸ ਔਕੜ ਨੂੰ ਪਾਰ ਕਰਨ 'ਚ ਸਾਨੂੰ ਕੋਈ ਮੁਸ਼ਕਲ ਨਹੀਂ ਆਏਗੀ। ਅਸੀਂ ਮਿਹਨਤਕਸ਼ ਲੋਕ ਆ, ਅਸੀਂ ਉਹੀ ਔਕੜਾਂ ਬਣਾਉਣ ਵਾਲੇ ਲੋਕ ਆ। ਉਹ ਸਾਡੇ ਪੈਦਾ ਕੀਤੇ ਹੋਏ ਹੀ ਬੈਰੀਕੇਡ ਨੇ, ਮਜ਼ਦੂਰਾਂ ਦੇ, ਕਿਸਾਨਾਂ ਦੇ ਪੈਦਾ ਕੀਤੇ ਹੋਏ ਹੀ ਨੇ। ਇਸ ਕਰਕੇ ਸਾਨੂੰ ਉਹਨਾਂ ਨੂੰ ਲਾਂਭੇ ਕਰਨ 'ਚ ਕੋਈ ਔਕੜ ਨਹੀਂ ਆਈ। ਇੱਥੋਂ ਟੈਂਕੀਆਂ ਵੀ ਫੁੱਲ ਕਰ ਲਈਆਂ ਨੇ ਤੇ ਡਰੰਮ ਵੀ ਵਿੱਚ ਰੱਖ ਲਏ ਨੇ। ਇਹ ਜਿਹੜੀਆਂ ਨੇ ਸਰਕਾਰ ਦੀ ਬੌਖਲਾਹਟ ਦਾ ਨਤੀਜਾ, ਸਰਕਾਰ ਆਪਣੀ ਹਾਰ ਮੰਨ ਚੁੱਕੀ ਆ। ਇਹ ਸਰਕਾਰ ਦੀ ਹਾਰ ਦਾ ਰਿਜ਼ਲਟ ਆ ਕਿ ਉਹਨਾਂ ਨੇ ਇਹੋ ਜਿਹੇ ਕੋਝੀਆਂ ਹਰਕਤਾਂ ਦੇ ਉੱਤਰ ਆਈ ਆ। ਸਾਡੇ ਕੋਲ ਉਸ ਦੇ ਇੰਤਜ਼ਾਮ ਹੈਗੇ ਨੇ, ਅਸੀਂ ਉਸ ਦੇ ਅਲਟਰਨੇਟ ਕਰ ਲਏ ਨੇ। ਸਾਡੀਆਂ ਟਰਾਲੀਆਂ ਦੇ ਵਿੱਚ ਡਰੰਮ ਤੇਲ ਦੇ ਵੀ ਪਏ ਨੇ, ਟੈਂਕੀਆਂ ਵੀ ਫੁੱਲ।
ਮੈਂ ਮੁਖਤਾਰ ਸਿੰਘ ਉਗਰੇਵਾਲ, ਪੰਜਾਬ ਕਿਸਾਨ ਮਜ਼ਦੂਰ union core committee member Punjab. ਇਹ ਐਲਾਨ ਜਿਹੜਾ ਵਾ ਇਹ ਮਜਬੂਰੀ ਆ ਜੀ। ਐਲਾਨ ਸਾਡੀ ਮਜਬੂਰੀ ਆ, ਕਿਉਂਕਿ ਮੈਂ ਅੱਗੇ ਕਈ ਵਾਰ ਕਿਹਾ ਵਾ, ਜਿਹੜਾ ਪ੍ਰਾਈਮ ਮਿਨਿਸਟਰ ਹੁੰਦਾ ਨਾ, ਇਹ ਪਰਜਾ ਦਾ ਪਿਤਾ ਹੁੰਦਾ, ਅਤੇ ਜੇ ਪਰਜਾ ਦਾ ਪਿਤਾ ਹੀ, ਇੱਕ ਪਿਤਾ ਹੀ ਆਪਣੇ ਬੱਚਿਆਂ ਨਾਲ ਵਾਅਦੇ ਕਰਕੇ ਮੁੱਕਰ ਜਾਊਗਾ ਤਾਂ ਫਿਰ ਉਹਨਾਂ ਦੀ ਰਾਖੀ, ਆਪਣੀ ਪਰਜਾ ਦੀ ਰਾਖੀ ਕੌਣ ਕਰੂਗਾ? ਇਹ ਮੰਗਾਂ ਦਿੱਲੀ ਸਾਰੀਆਂ ਮੰਨੀਆਂ ਨੇ। ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ 'ਤੇ ਸਤਿਕਾਰਯੋਗ ਨਰਿੰਦਰ ਮੋਦੀ ਨੇ ਇਹ ਮੰਗਾਂ ਸਾਰੀਆਂ ਮੰਨ ਲਈਆਂ ਸੀਗੀਆਂ, ਪਰ ਉਹਨਾਂ ਨੂੰ ਲਾਗੂ ਕਰਨ ਦੀ ਬਜਾਏ ਚੋਰ ਮੋਰੀ ਦਰਵਾਜ਼ੇ ਥਾਣੀ ਦੁਬਾਰਾ ਫੇਰ ਉਹਨਾਂ ਤੋਂ ਮੁੱਕਰ ਕੇ ਉਹਨਾਂ ਨੂੰ ਦੁਬਾਰਾ ਫੇਰ ਮਤਲਬ ਪਬਲਿਕ ਲਾਗੂ ਕੀਤਾ ਜਾ ਰਿਹਾ ਵਾ। ਜਿਵੇਂ ਕਿ ਮੰਗੀਆਂ ਹੋਈ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਵਾ, ਉਹਨਾਂ ਨੂੰ ਲਾਗੂ ਨਹੀਂ ਕੀਤਾ, ਦੁਬਾਰਾ ਲੋਕਾਂ ਉੱਤੇ ਫੇਰ ਲੱਦਿਆ ਜਾ ਰਿਹਾ।